ਮਾਨਸਾ ਜ਼ਿਲ੍ਹੇ ਦੇ ਪਿੰਡ ਫੱਤਾ ਮਾਲੋਕਾ ਵਿਖੇ ਕਈ ਪਰਿਵਾਰ ਕਾਂਗਰਸ ਪਾਰਟੀ ਵਿੱਚ ਹੋਏ ਸ਼ਾਮਲ। ਕਾਂਗਰਸੀ ਆਗੂ ਵਿਕਰਮ ਸਿੰਘ ਮੋਫਰ ਨੇ ਕੀਤਾ ਪਾਰਟੀ ਦੇ ਵਿੱਚ ਸ਼ਾਮਲ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਫੱਤਾ ਮਾਲੋਕਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਭਰਵਾਂ ਹੁੰਗਾਰਾ ਮਿਲਿਆ, ਜਦੋਂ ਕਈ ਪਰਿਵਾਰ ਹੋਰਨਾਂ ਪਾਰਟੀਆਂ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਆਓ ਵੇਖਦੇ ਹਾਂ ਸਾਡੇ ਟੀਮ ਮੈਂਬਰ ਲక్ష్ਮਣ ਸਿੱਧੂ ਦੀ ਇਹ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਤੁਹਾਡਾ? ਅੱਜ ਫੱਤਾ ਮਾਲੋਕਾ ਦੇ ਵਿੱਚ ਕਾਂ ਬਿਕਰਮ ਮੋਫਰ ਦੀ ਅਗਵਾਈ 'ਚ ਕਾਂਗਰਸ ਪਾਰਟੀ 'ਚ ਜਿਹੜੇ ਕਾਫੀ ਪਰਿਵਾਰ ਸ਼ਾਮਲ ਹੋਏ ਨੇ, ਕੀ ਕਹੋਗੇ?
ਜੀ, ਅੱਜ ਸਰਦਾਰ ਬਿਕਰਮਜੀਤ ਸਿੰਘ ਮੋਫਰ ਦੀ ਅਗਵਾਈ ਦੇ ਵਿੱਚ ਪਿੰਡ ਫੱਤਾ ਮਾਲੋਕਾ ਦੇ ਵਿੱਚੋਂ ਇੱਕ ਪਹਿਲਾਂ ਸੋਹਾਂ ਦਾ ਪਰਿਵਾਰ, ਬਹੁਤ ਵੱਡਾ ਪਰਿਵਾਰ ਹੈਗਾ, ਜੋ ਕਿ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਉਸ ਤੋਂ ਬਾਅਦ ਸਰਦਾਰ ਜਸਕਰਨ ਸਿੰਘ ਚਹਿਲ ਚਹਿਲ ਪਰਿਵਾਰ ਨੇ ਸਾਰਿਆਂ ਨੇ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਇਹਨਾਂ ਦੇ ਪਾਰਟੀ ਵਿੱਚ ਆਉਣ ਨਾਲ ਪਾਰਟੀ ਨੂੰ ਬਹੁਤ ਬਲ ਮਿਲਿਆ ਹੈ ਅਤੇ ਆਉਣ ਵਾਲੇ ਸਮੇਂ 'ਚ ਹੋਰ ਪਰਿਵਾਰ ਵੀ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਣ ਦੀ ਤਿਆਰੀ 'ਚ ਹਨ।
ਇੱਕ ਸਰ ਮੋਫਰ ਸਾਹਿਬ, ਫੱਤਾ ਮਾਲੋਕਾ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਪਰਿਵਾਰਾਂ ਨੇ ਜਿਹੜੀ ਕਾਂਗਰਸ 'ਚ ਸ਼ਮੂਲੀਅਤ ਕੀਤੀ ਹੈ, ਕੀ ਕਹੋਗੇ ਜੀ?
ਅੱਜ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਇਸ ਨਗਰ ਦੇ ਜਿਹੜੇ ਵਰਕਰ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ, ਚਾਹੇ ਅਕਾਲੀ ਦਲ ਤੇ ਆਮ ਪਾਰਟੀ ਨੂੰ ਛੱਡ ਕੇ ਕਾਂਗਰਸ ਪਾਰਟੀ ਦਾ ਪੱਲਾ ਫੜਿਆ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਪਾਰਟੀ ਵੱਲੋਂ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਂਦਾ ਵੀ ਕਿਸੇ ਵੀ ਉਹਨਾਂ ਨੂੰ ਕਿਸੇ ਵੀ ਪੱਖੋਂ ਕਮੀ ਨਹੀਂ ਆਉਣ ਦਿੱਤੀ ਜਾਊਗੀ। ਪਹਿਲਾਂ ਚਲੋ ਕੋਈ ਮਜਬੂਰੀਆਂ ਹੋ ਗਈਆਂ, ਚਾਹੇ ਸਾਡੀਆਂ ਗਲਤੀਆਂ ਲਾ ਲਓ ਵੀ ਪਾਰਟੀ ਮਤਲਬ ਕਮਜ਼ੋਰ ਹੋ ਗਈ ਸੀ ਇਸ ਪਿੰਡ ਦੇ ਵਿੱਚ। ਅੱਜ ਦੁਬਾਰ ਤੋਂ ਤਕਰੀਬਨ ਪੰਜਾਹ ਦੇ ਕਰੀਬ ਪਰਿਵਾਰ ਜੁਆਇਨ ਕੀਤੇ ਨੇ। ਇੱਕ ਤਾਂ ਆਪਣੇ ਸਾਹੂ ਪੁਰਾਣੇ ਸਾਡੇ ਬਾਬਾ ਜੀ ਧੰਨਾ ਸਿੰਘ ਸਾਹੂ ਕਾ ਲਾਣਾ ਸਾਰਾ ਉਹ ਆਇਆ, ਤੇ ਇਧਰ ਬਾਈ ਮੇਰਾ ਭਰਾ ਜਸਕਰਨ, ਇਹਨਾਂ ਦਾ ਸਾਰਾ ਲਾਣਾ, ਆਪਾਂ ਚਹਿਲ ਪਰਿਵਾਰ ਕਹਿ ਲਈ ਕਹਿ ਲਈ ਆਪਾਂ ਸਾਰੇ, ਇਹ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ ਤੇ ਇਹਨਾਂ ਦੇ ਆਉਣ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਤਕੜਾ ਬਲ ਮਿਲਿਆ ਮੈਂ ਕਹਿ ਸਕਦਾ, ਤੇ ਫੱਤੇ ਦੇ ਵਿੱਚ ਹੁਣ ਕਾਂਗਰਸ ਪਾਰਟੀ ਪੂਰੀ ਮਜ਼ਬੂਤ ਹੈ।